ਆਪ ਦੀ ਸਰਕਾਰ ਆਪ ਦੇ ਦੁਆਰ ਮੁਹਿੰਮ ਦੇ ਤਹਿਤ ਅੱਜ ਹਲਕਾ ਦੱਖਣੀ ਦੀ ਵਾਰਡ ਨੰਬਰ ਬਾਹਠ, ਚੌਂਹਠ, ਛਿਆਹਠ ਤੇ ਸਤਾਹਠ ਦੇ ਵਿੱਚ ਲੋਕਾਂ ਦੀ ਸਹੂਲਤ ਵਾਸਤੇ ਕੈਂਪ ਲਗਾਇਆ ਗਿਆ ਹੈ, ਜਿਸ ਵਿੱਚ ਅੱਜ ਤਕਰੀਬਨ ਚੁਤਾਲੀ ਮਹਿਕਮੇ ਜਿਹੜੇ ਨੇ ਉਹ ਆ ਕੇ ਇੱਥੇ ਲੋਕਾਂ ਨੂੰ ਸੇਵਾ ਪ੍ਰਦਾਨ ਕਰ ਰਹੇ ਨੇ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਜੇ ਕਿ ਕਿਸ ਤਰ੍ਹਾਂ ਲੋਕ ਜਿਹੜੇ ਨੇ ਉਹ ਆ ਕੇ ਇੱਥੇ ਇਸ ਕੈਂਪ ਦਾ ਲਾਹਾ ਲੈ ਰਹੇ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਜੇ ਕਿ ਜੇ ਜਿਵੇਂ ਗੱਲ ਕੀਤੀ ਜਾਵੇ ਕਿ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਜਿਹੜੀਆਂ ਘਰ ਘਰ ਸਹੂਲਤਾਂ ਪਹੁੰਚਾਉਣ ਦਾ ਵਾਅਦਾ ਕੀਤਾ ਗਿਆ ਸੀ, ਉਸ ਦੇ ਤਹਿਤ ਅੱਜ ਜਿਹੜੀਆਂ ਇਹ ਕੈਂਪ ਲਗਾਇਆ ਗਿਆ ਤੇ ਇਸ ਦੇ ਵਿੱਚ ਕਰੀਬ ਚੁਤਾਲੀ ਚੁਤਾਲੀ ਤਰ੍ਹਾਂ ਦੀਆਂ ਜਿਹੜੀਆਂ ਸੇਵਾਵਾਂ ਨੇ ਉਹ ਇੱਥੇ ਅ, ਆਈਆਂ ਨੇ। ਤੁਸੀਂ ਦੇਖ ਸਕਦੇ ਜੇ ਕਿ ਇਹ ਤਖਤੀ ਦੇ ਉੱਤੇ ਲਿਖ ਕੇ ਵੀ ਲਗਾਇਆ ਗਿਆ ਹੈ ਕਿ ਜਿਹੜੀਆਂ ਸਹੂਲਤਾਂ ਜਿਹੜੀਆਂ ਨੇ ਉਹ ਪੰਜਾਬ ਸਰਕਾਰ ਵੱਲੋਂ ਲੋਕਾਂ ਦੇ ਦੁਆਰ ਜਾ ਕੇ ਉਹਨਾਂ ਨੂੰ ਦਿੱਤੀਆਂ ਜਾ ਰਹੀਆਂ ਨੇ। ਤੇ ਇਸ ਸੰਬੰਧੀ ਸਾਡੇ ਨਾਲ ਗੱਲ ਕਰਨ ਵਾਸਤੇ ਇੱਥੇ ਮੌਜੂਦ ਨੇ, ਗੱਲ ਕਰਾਂਗੇ ਇਹਨਾਂ ਦੇ ਨਾਲ, ਇਹ ਜਿਹੜੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਨੇ ਨਰਿੰਦਰ ਮਰਵਾਹ ਜੀ। ਮਰਵਾਹ ਸਾਹਿਬ, ਇੱਕ ਮਿੰਟ ਸਾਡੇ ਕੋਲ ਆਓ। ਅੱਜ ਜਾਣਦੇ ਹਾਂ ਤੁਹਾਡੇ ਕੋਲੋਂ ਕਿ ਕੀ ਕਿਸ ਤਰ੍ਹਾਂ ਦਾ ਮਾਹੌਲ ਅੱਜ ਲੱਗ ਰਿਹਾ ਜਿਹੜਾ ਕਿ ਆਪ ਦੀ ਸਰਕਾਰ ਆਪ ਦੇ ਦੁਆਰ ਕੈਂਪ ਲਾਇਆ ਗਿਆ।
ਅਸੀਂ ਧੰਨਵਾਦ ਕਰਦੇ ਹਾਂ ਭਗਵੰਤ ਮਾਨ ਜੀ ਦਾ, ਆਪਣੇ ਇਲਾਕੇ ਦੇ ਐਮਐਲਏ ਡਾਕਟਰ ਇੰਦਰਬੀਰ ਸਿੰਘ ਨਿੱਝਰ ਜੀ ਦਾ, ਜਿਨ੍ਹਾਂ ਦੀ ਰਹਿਨਮਾਈ ਦੇ ਵਿੱਚ ਅੱਜ ਸਰਕਾਰ ਵੱਲੋਂ ਜਿਹੜੇ ਪੰਜਾਬ ਦੇ ਵਿੱਚ ਇੱਕ ਅ, ਆਪਕੀ ਸਰਕਾਰ ਆਪਕੇ ਦੁਆਰ ਦੇ ਕੈਂਪ 'ਚ ਦੀ ਕੈਂਪ ਚੱਲੇ ਸੀ। ਅੱਜ ਸ- ਵਾਰਡ ਨੰਬਰ ਬਾਹਠ, ਚੌਂਹਠ, ਛਿਆਹਠ, ਸਤਾਹਠ ਇਹਨਾਂ ਦਾ ਸਾਰਿਆਂ ਦਾ ਇਕੱਠਾ ਕੈਂਪ ਲਗਾਇਆ ਗਿਆ, ਜਿਹਦੇ ਵਿੱਚ ਲੋਕਾਂ ਦੀਆਂ ਆਮ ਜਿਹੜੀਆਂ ਛੋਟੀ ਛੋਟੀ ਸਮੱਸਿਆਵਾਂ ਹੀ ਹੁੰਦੀਆਂ, ਆਧਾਰ ਕਾਰਡ ਜਾਂ ਪਟਵਾਰਖਾਨੇ ਦੀ, ਮੈਡੀਕਲ, ਕੋਈ ਸਿਵਲ ਓ ਐਂਡ ਐਮ ਜਾਂ ਅਦਰ ਹੋਰ ਤਰਤਾਲੀ ਤਰ੍ਹਾਂ ਦੀ ਐਸੀਆਂ ਜਿਹੜੀਆਂ ਦਿੱਕਤਾਂ ਹੈਗੀਆਂ, ਉਹਨਾਂ ਦਾ ਅਸੀਂ ਮੌਕੇ ਤੇ ਹੱਲ ਕਰ ਰਹੇ ਹਾਂ। ਸਾਰੇ ਅਫਸਰ ਸਾਹਿਬਾਨ ਇੱਥੇ ਬੈਠੇ ਹੋਏ ਆ ਤੇ ਲੋਕ ਬੜੇ ਖੁਸ਼ ਹੈਗੇ ਆ। ਲੋਕ ਮਹਿਸੂਸ ਕਰਦੇ ਆ ਕਿ ਸਰਕਾਰ ਦੁਆਰਾ ਇਹ ਕਦਮ ਉਠਾਇਆ ਗਿਆ ਬੜਾ ਹੀ ਚੰਗਾ ਤੇ ਬਿਹਤਰੀਨ ਹੈ।
ਜੀ ਮਰਵਾਹ ਸਾਹਿਬ, ਪਹਿਲੀ ਵਾਰ ਹੋਇਆ ਕਿ ਜਿਹੜੀ ਸਰਕਾਰ ਇਹ ਲੋਕਾਂ ਦੇ ਘਰ ਘਰ ਜਾ ਕੇ ਆਪ ਦਸਤਕ ਦੇ ਕੇ ਲੋਕਾਂ ਨੂੰ ਕੰਮ ਪੁੱਛ ਰਹੀ ਹੈ ਤੇ ਉਹਨਾਂ ਦਾ ਹੱਲ ਵੀ ਕਰਾ ਰਹੀ ਹੈ, ਤੇ ਕਿੰਨਾ ਕੁ ਵਧੀਆ ਉਪਰਾਲਾ ਜਿਹੜਾ ਪੰਜਾਬ ਸਰਕਾਰ ਦਾ ਹੈ ਜੀ?
ਦੇਖੋ ਜੀ, ਜਦੋਂ ਵੀ ਸਰਕਾਰ ਬਣਨ ਦੀ ਬਣੀ ਹੈ ਜਾਂ ਉਸ ਤੋਂ ਪਹਿਲਾਂ ਵੀ ਅਸੀਂ ਇੱਕੋ ਗੱਲ ਕਹਿੰਦੇ ਸੀ, ਗੱਲ ਸਿਰਫ ਨੀਅਤ ਦੀ ਹੈ। ਅੱਜ ਸਰਕਾਰ ਦੀ ਨੀਅਤ ਉਹੀ ਹੈ ਜੋ ਅਸੀਂ ਕਿਹਾ ਸੀ। ਅਸੀਂ ਆਪਣੀ ਨੀਅਤਾਂ ਦੇ ਉੱਤੇ ਪੂਰੇ ਉਤਰ ਰਹੇ ਹਾਂ ਤੇ ਇਸੇ ਤਰ੍ਹਾਂ ਜਿਹੜੇ ਵੀ ਕਮਿਟਮੈਂਟ ਕੀਤੀ ਹੈ, ਆਉਂਦੇ ਸਮੇਂ ਵਿੱਚ ਪੂਰੀਆਂ ਕਰਾਂਗੇ।
ਜੀ, ਤੁਸੀਂ ਦੇਖ ਸਕਦੇ ਜੇ ਕਿ ਜਿਹੜੇ ਇਹ ਹਲਕਾ ਦੱਖਣੀ ਦੇ ਵਲੰਟੀਅਰ ਨੇ ਉਹ ਇੱਕ ਟੇਬਲ ਲਾ ਕੇ ਬੈਠੇ ਹੋਏ ਤੇ ਲੋਕਾਂ ਨੂੰ ਜੋ ਵੀ ਸਮੱਸਿਆ ਆਉਂਦੀ ਆ ਉਸ ਦਾ ਹੱਲ ਕਰਵਾਉਣ ਵਾਸਤੇ ਉਹ ਉਹਨਾਂ ਦਾ ਉਹਨਾਂ ਦੀ ਮਦਦ ਕਰ ਰਹੇ ਨੇ। ਮੇਰੇ ਨਾਲ ਇੱਕ ਇੱਥੋਂ ਦੇ ਮੈਡਮ ਨੇ, ਗੱਲ ਕਰਾਂਗੇ ਇਹਨਾਂ ਦੇ ਨਾਲ। ਹਾਂਜੀ ਮੈਡਮ, ਕੀ ਨਾਂ ਹੈ ਤੁਹਾਡਾ ਤੇ ਕੀ ਤੁਸੀਂ ਤੁਹਾਡੇ ਵੱਲੋਂ ਕੀ ਸੇਵਾਵਾਂ ਜਿਹੜੀਆਂ ਨਿਭਾਈਆਂ ਜਾ ਰਹੀਆਂ ਜੀ?
ਅ, ਸਾਰਿਆਂ ਨੂੰ ਮੇਰੇ ਪਲੀ- ਅ, ਮੇਰੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਜੋਤੀ ਹੈ, ਮੈਂ ਜ਼ਿਲ੍ਹਾ ਜੁਆਇੰਟ ਸਕੱਤਰ ਆਮ ਆਦਮੀ ਪਾਰਟੀ ਦੇ ਹਲਕਾ ਦੱਖਣੀ ਤੋਂ ਹਾਂ।
ਅ, ਅੱਜ ਅਸੀਂ ਇੱਥੇ ਜੀ, ਜਿਸ ਤਰ੍ਹਾਂ ਕਿ ਤੁਹਾਨੂੰ ਸਰ ਨੇ ਵੀ ਦੱਸਿਆ ਕਿ ਆਪ ਦੀ ਸਰਕਾਰ ਆਪ ਦੇ ਦੁਆਰ ਦੇ ਤਹਿਤ ਜਿਹੜੇ ਕੈਂਪ ਲਗਾਏ ਜਾ ਰਹੇ ਨੇ, ਲੋਕਾਂ ਨੂੰ ਵੱਖ-ਵੱਖ ਤਰ੍ਹਾਂ ਦੀਆਂ ਸੁਵਿਧਾਵਾਂ ਜਿਹੜੀਆਂ ਇੱਕੋ ਜਗ੍ਹਾ ਦੇ ਉੱਤੇ ਦਿੱਤੀਆਂ ਜਾ ਰਹੀਆਂ ਨੇ, ਜਿਹਦੇ ਵਿੱਚ ਕਿ ਬਿਜਲੀ ਵਿਭਾਗ ਹੈ, ਪੈਨਸ਼ਨ ਵਿਭਾਗ ਹੈ, ਆਧਾਰ ਕਾਰਡ ਦੀ ਹੈ, ਹੋਰ ਵੀ ਕਈ ਤਰ੍ਹਾਂ ਦੀ ਤਰਤਾਲੀ ਸੁਵਿਧਾਵਾਂ ਨੇ ਜਿਹਦੇ ਕਿ ਦਿੱਤਾ ਜਾ ਰਿਹਾ ਵਾ। ਅਸੀਂ ਇੱਥੇ ਟੇਬਲ ਲਗਾ ਕੇ ਬੈਠੇ ਆ, ਜਿਹੜਾ ਵੀ ਕੋਈ ਸਾਡੇ ਕੋਲ ਆਂਦਾ ਹੈ ਕਿ ਆਧਾਰ ਕਾਰਡ ਦੀ ਜਾਂ ਕੋਈ ਵੀ ਇਨਫੋਰਮੇਸ਼ਨ ਜਿਹੜੀ ਹੈ, ਉਹ ਅਸੀਂ ਸਾਰਿਆਂ ਨੂੰ ਪ੍ਰੋਵਾਈਡ ਕਰ ਰਹੇ ਹਾਂ। ਉਹਨਾਂ ਦਾ ਜਿਹੜਾ ਨਾਮ ਦਾ ਨੰਬਰ ਨੋਟ ਡਾਊਨ ਕਰ ਰਹੇ ਹਾਂ। ਜੇ ਕਿਸੇ ਦੀ ਮੌਕੇ ਤੇ ਹੱਲ ਨਹੀਂ ਹੁੰਦੀ ਹੈ ਤਾਂ ਉਹਨੂੰ ਆਪਾਂ ਆਪਣੇ ਇੱਥੇ ਰਜਿਸਟਰ ਤੋਂ ਨੋਟ ਡਾਊਨ ਕਰਕੇ ਫਿਰ ਅ, ਅ, ਇੱਕ ਅੱਧੇ ਦਿਨ ਦੇ ਵਿੱਚ ਜਿਹੜੀ ਹੈ ਉਹਦੀ ਸਮੱਸਿਆ ਦਾ ਹੱਲ ਉਹਦਾ ਕੀਤਾ ਜਾਏਗਾ।
ਤੁਸੀਂ ਤੁਸੀਂ ਗੱਲ ਕੀਤੀ ਹੈ ਕਿ ਇਹ ਬੁਢਾਪਾ ਪੈਨਸ਼ਨ ਦੀ। ਬੁਢਾਪਾ ਪੈਨਸ਼ਨ ਲੈਣ ਵਾਸਤੇ ਆਮ ਜਨਤਾ ਨੂੰ ਜਿਹੜਾ ਸੀਗਾ ਬੈਂਕਾਂ ਦੇ ਬੈਂਕਾਂ ਵਿੱਚ ਖੱਜਲ ਖੁਆਰੀ ਕਰਨੀ ਪੈਂਦੀ ਸੀ। ਪਹਿਲਾਂ ਜਿਹੜੀਆਂ ਇਹ ਬੁਢਾਪਾ ਪੈਨਸ਼ਨ ਸੀ, ਉਹ ਲਗ ਲਾਉਣ ਵਾਸਤੇ ਜਿਹੜੇ ਆ ਜਾਂ ਜਿਹੜੇ ਇਲਾਕਾ ਕਾਉਂਸਲਰ ਹੁੰਦੇ ਸੀ, ਉਹਨਾਂ ਦੇ ਤਰਲੇ ਮਾਰਨੇ ਪੈਂਦੇ ਸੀ। ਪਰ ਅੱਜ ਸਰਕਾਰ ਨੇ ਬੜਾ ਵਧੀਆ ਉਪਰਾਲਾ ਕੀਤਾ ਕਿ ਅੱਜ ਇੱਕ ਜਗ੍ਹਾ ਦੇ ਉੱਤੇ ਹੀ ਸਾਰੇ ਕੰਮ ਹੋਣ ਡੇ ਨੇ।
ਬਿਲਕੁਲ ਭਾਜੀ, ਤੁਸੀਂ ਬਹੁਤ ਵਧੀਆ ਗੱਲ ਕਹੀ ਹੈ। ਇਹੀ ਆਪ ਦੀ ਸਰਕਾਰ ਹੈ, ਇਹੀ ਆਮ ਜਨਤਾ ਦੀ ਸਰਕਾਰ ਹੈ। ਤੁਸੀਂ ਅੱਜ ਦੇਖ ਰਹੇ ਹੋ ਕਿ ਲੋਕਾਂ ਦਾ ਕਿੰਨਾ ਉਤਸ਼ਾਹ ਹੈਗਾ ਵਾ। ਇਹੀ ਚੀਜ਼ਾਂ ਵਾਸਤੇ ਲੋਕੀ ਜਿਹੜੇ ਸੀ ਪਹਿਲੇ ਕੌਂਸਲਰਾਂ ਦੇ ਕੋਲ ਧੱਕੇ ਖਾਂਦੇ ਸੀ, ਉਹਨਾਂ ਦੀ ਚੱਪਲਾਂ ਘਿਸ ਜਾਂਦੀਆਂ ਸੀ, ਦਸ ਦਸ ਵਾਰੀ ਪੈਨਸ਼ਨਾਂ ਦੇ ਫਾਰਮ ਭਰੇ ਜਾਂਦੇ ਸੀ, ਫਿਰ ਵੀ ਪੈਨਸ਼ਨਾਂ ਨਹੀਂ ਸੀ ਲੱਗਦੀਆਂ। ਲੇਕਿਨ ਅੱਜ ਜਿਹੜੀ ਹੈ ਅ, ਭਗਵੰਤ ਮਾਨ ਜੀ ਨੇ ਤੇ ਸਾਡੇ ਜਿਹੜੇ ਡਾਕਟਰ ਇੰਦਰਬੀਰ ਸਿੰਘ ਨਿੱਝਰ ਜੀ ਐਮਐਲਏ ਹਲਕਾ ਦੱਖਣੀ ਨੇ, ਉਹਨਾਂ ਦੇ ਅ, ਦਿਸ਼ਾ ਨਿਰਦੇਸ਼ ਦੇ ਅਨੁਸਾਰ ਇੰਨਾ ਵਧੀਆ ਜਿਹੜਾ ਉਪਰਾਲਾ ਉਹ ਕੀਤਾ ਜਾ ਰਿਹਾ। ਤੁਸੀਂ ਦੇਖ ਹੀ ਰਹੇ ਹੋ। ਇੱਧਰ ਵੀ ਮੈਂ ਤਾਂ ਕਹਿੰਦੀ ਹਾਂ ਭਾਜੀ ਨੂੰ ਕਿ ਜ਼ਰੂਰ ਦਿਖਾਓ ਕਿ ਕਿੰਨਾ ਉਤਸ਼ਾਹ ਹੈ ਜਨਤਾ ਦਾ।
ਇਹ ਦੇਖੋ, ਬੱਤੀ ਬੱਤੀ ਵਾਲੇ ਬੱਗਾ ਸਰ ਬੈਠੇ।
ਇੱਧਰ ਇਹ ਬਿਜਲੀ ਵਿਭਾਗ ਦੇ ਬੈਠੇ ਹੋਏ ਆ ਜੀ, ਇਹ ਹੈਗੇ ਆ ਸਰ, ਇਹ ਵੀ ਬੈਠੇ ਹੋਏ ਆ।
ਇਹ ਦੇਖੋ, ਬਿਜਲੀ ਵਿਭਾਗ ਦੇ ਬੈਠੇ ਹੋਏ।
ਸਾਰੀ ਤਰ੍ਹਾਂ ਦੇ ਜਿਹੜੇ ਆ ਉਹ ਇੱਕੋ ਹੀ ਜਗ੍ਹਾ ਦੇ ਉੱਤੇ ਆਪਾਂ ਇਕੱਠੇ ਕੀਤੇ ਆ ਤਾਂ ਕਿ ਲੋਕਾਂ ਦੀ ਹਰ ਤਰ੍ਹਾਂ ਦੀ ਸਮੱਸਿਆ ਦਾ ਹੱਲ ਭਾਜੀ ਜਿਹੜਾ ਹੈ, ਉਹ ਇੱਕੋ ਜਗ੍ਹਾ ਤੇ ਹੋ ਸਕੇ। ਸੋ ਇਹੀ ਆਪ ਦੀ ਸਰਕਾਰ ਹੈ ਜਿਹੜੀ ਕਿ ਲੋਕਾਂ ਨੇ ਵੋਟਾਂ ਪਾ ਕੇ ਬਾਨਵੇਂ ਸੀਟਾਂ ਦੇ ਨਾਲ ਲੈ ਕੇ ਆਂਦੀ ਸੀ। ਧੰਨਵਾਦ ਜੀ।
ਹਾਂਜੀ ਮੈਡਮ, ਕੀ ਨਾਂ ਹੈ ਤੁਹਾਡਾ ਤੇ ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ, ਸਭ ਤੋਂ ਪਹਿਲਾਂ ਤਾਂ ਮੇਰੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਜਿਸ ਤਰ੍ਹਾਂ ਅਸੀਂ ਚਾਹੁੰਦੇ ਸੀਗੇ ਸਾਡੇ ਕਿ ਹਰ ਅ, ਮਤਲਬ ਕੰਮ ਬੜੀ ਆਸਾਨੀ ਨਾਲ ਹੋ ਜਾਏ, ਸੋ ਸਾਡੇ ਅੱਜ ਸਾਰੇ ਆਫੀਸਰ ਬੈਠੇ ਆ ਸਾਡੇ ਨਾਲ, ਸਾਡੇ ਬੱਗਾ ਸਰ ਵੀ ਬੈਠੇ ਆ ਜਿਹੜੇ ਕੰਮ ਕਰਦੇ ਆ ਆਪ। ਇੱਥੋਂ ਲੋਕਾਂ ਨੂੰ ਬੜੀ ਆਰਾਮ ਨਾਲ ਕੰਮ ਹੋ ਰਹੇ ਆ।
ਹਾਂਜੀ ਸਰ, ਕੀ ਕਹਿਣਾ ਚਾਹੋਗੇ? ਕਿਹੜੇ ਵਿਭਾਗ ਤੋਂ ਤੁਸੀਂ ਇੱਥੇ ਪਹੁੰਚੇ ਜੇ ਤੇ ਕਿਹੜੀ ਕਿਹੜੀਆਂ ਜਿਹੜੀਆਂ ਸੁਵਿਧਾਵਾਂ ਤੁਹਾਡੇ ਵੱਲੋਂ ਦਿੱਤੀਆਂ ਜਾ ਰਹੀਆਂ ਜੀ?
ਸਭ ਤੋਂ ਪਹਿਲਾਂ ਅਸੀਂ ਆ ਸਰਕਾਰ ਦਾ ਜਿੱਥੇ ਧੰਨਵਾਦ ਕਰਦੇ ਹਾਂ, ਉੱਥੇ ਦੱਸਣਾ ਚਾਹੁੰਦਾ, ਮੈਂ ਦਵਿੰਦਰ ਸਿੰਘ ਬੱਗਾ, ਪੰਜਾਬ ਆਗੂ ਯੂਨੀਅਨ ਬਿਜਲੀ ਬੋਰਡ। ਅੱਜ ਸਾਨੂੰ ਸਰਕਾਰ ਵੱਲੋਂ ਆਦੇਸ਼ ਹੋਏ ਸੀ, ਮੁੱਖ ਮੰਤਰੀ ਸਾਹਿਬ ਵੱਲੋਂ, ਕਿ ਟੋਟਲ ਮਹਿਕਮਿਆਂ ਦੇ ਜਿੰਨੇ ਵੀ ਮੁਲਾਜ਼ਮ ਨੇ ਇੱਥੇ ਪਹੁੰਚੋ। ਸਾਰੇ ਮੁਲਾਜ਼ਮ ਹੁੰਮ ਹੁਮਾ ਕੇ ਇੱਥੇ ਪਹੁੰਚੇ ਨੇ, ਬੜੀਆਂ ਸੇਵਾਵਾਂ ਦੇ ਰਹੇ ਨੇ ਆਪੋ ਆਪਣੇ ਮਹਿਕਮੇ ਦੀਆਂ। ਜਿੱਥੇ ਅਸੀਂ ਸੇਵਾਵਾਂ ਦੇ ਰਹੇ ਹਾਂ, ਉੱਥੇ ਲੋਕਾਂ ਦੇ ਵਿੱਚ ਚਾਹਤ ਵੀ ਦੇਖ ਰਹੇ ਹਾਂ ਕਿ ਲੋਕੀ ਖੱਜਲ ਖਰਾਬੀ ਨੂੰ ਬ- ਮਤਲਬ ਬਚਾਉਣ ਬਚਾ ਕੇ ਤੇ ਇੱਥੇ ਘਰ ਘਰ ਆ ਕੇ ਹੀ ਆਪਣਾ ਕੰਮ ਕਰਾ ਰਹੇ, ਜਿਸ ਤਰ੍ਹਾਂ ਘਰ 'ਚ ਕਰਾਈਦਾ ਵਾ। ਬਹੁਤ ਖੁਸ਼ੀ ਵਾਲੀ ਗੱਲ ਆ। ਜੇ ਸਰਕਾਰਾਂ ਨੂੰ, ਆਉਣ ਵਾਲੀਆਂ ਸਰਕਾਰਾਂ ਨੂੰ ਵੀ ਇੱਕ ਬਹੁਤ ਹੀ ਵਧੀਆ ਸੇਧ ਮਿਲੀ ਆ ਕਿ ਜਿਸ ਜੇ ਤੁਸੀਂ ਵੀ ਕੋਈ ਇਸ ਤਰ੍ਹਾਂ ਲੋਕਾਂ ਦੇ ਵਿੱਚ ਵਿਚਰੋਗੇ ਤੇ ਆਉਣ ਵਾਲੇ ਦਿਨਾਂ ਨੂੰ ਤੁਹਾਨੂੰ ਵੀ ਲੋਕੀ ਸਲਾਮਾਂ ਕਰਨਗੇ। ਮੈਂ ਤੋਂ ਮੰਚ ਤੋਂ ਸਰਕਾਰ ਨੂੰ ਬੇਨਤੀ ਵੀ ਕਰਦਾ ਵਾਂ ਤੇ ਆਪਣੀ ਯੂਨੀਅਨ ਵੱਲੋਂ ਇਹ ਵੀ ਦੱਸਣਾ ਚਾਹੁੰਦਾ ਕਿ ਮੁਲਾਜ਼ਮਾਂ ਦੀਆਂ ਮੰਗਾਂ ਜਿਹੜੀਆਂ ਲਟਕਦੀਆਂ, ਛੇਤੀ ਤੋਂ ਛੇਤੀ ਮੰਗੀਆਂ ਜਾਣ, ਤਾਂ ਜੋ ਮੁਲਾਜ਼ਮਾਂ ਦੇ ਵਿੱਚ ਵੀ ਖੁਸ਼ੀ ਦੀ ਲਹਿਰ ਹੋਵੇ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕ।
ਤੁਸੀਂ ਤੁਸੀਂ ਗੱਲ ਕੀਤੀ ਹੈ ਕਿ ਜਿਹੜੀਆਂ ਮੁਲਾਜ਼ਮਾਂ ਦੀਆਂ ਮੰਗਾਂ ਨੇ, ਉਹਨੂੰ ਛੇਤੀ ਤੋਂ ਛੇਤੀ ਹੱਲ ਕੀਤਾ ਜਾਵੇ, ਪਰ ਜਿਹੜੀ ਇਹ, ਅ, ਭਗਵੰਤ ਮਾਨ ਦੀ ਅਗਵਾਈ ਵਾਲੀ ਆਮ ਪਾਰਟੀ ਦੀ ਸਰਕਾਰ ਹੈ, ਉਹ ਹਰ ਮੁਸ਼ਕਲ ਦਾ ਹੱਲ ਜਿਹੜਾ ਵਾ ਉਹ ਕਰਨ ਲਈ ਇਹ ਕੋਸ਼ਿਸ਼ਾਂ ਕਰ ਰਹੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਹਰ ਸਮਾਂ ਅ, ਹਰ ਵਿਅਕਤੀ ਨੂੰ ਜਿਹੜਾ ਵਾ ਉਹ ਆਪਣਾ ਬਣਦਾ ਹੱਕ ਮਿਲੂਗਾ। ਪਰ ਕਿ ਕੀ ਅਸੀਂ ਸਮਝਦੇ ਨਹੀਂ ਕਿ ਇੱਕ ਮੁਲਾਜ਼ਮ ਜਥੇਬੰਦੀਆਂ ਜਿਹੜੀਆਂ ਨੇ ਜਾਂ ਜਿਹੜੇ ਹੋਰ ਲੋਕ ਨੇ ਸੜਕਾਂ ਦੇ ਉੱਤੇ ਉਤਰਦੇ ਨੇ, ਪਰ ਸਰਕਾਰ ਨੂੰ ਮੌਕਾ ਦੇਣਾ ਚਾਹੀਦਾ, ਕਿਉਂਕਿ ਪਿਛਲੇ ਸੱਤਰ ਸਾਲਾਂ ਤੋਂ ਜਿਹੜੀਆਂ ਪਾਰਟੀਆਂ ਰਾਜ ਕਰਦੀਆਂ ਆ ਰਹੀਆਂ ਸੀਗੀਆਂ, ਇਹ ਅਜਿਹੀਆਂ ਸਹੂਲਤਾਂ ਤੇ ਉਹਨਾਂ ਦੇ ਸਮੇਂ ਵੀ ਨਹੀਂ ਸੀ ਮਿਲੀਆਂ ਤੇ ਅੱਜ ਵੀ ਜਿਹੜੀਆਂ ਨੇ, ਪਰ ਭਗਵੰਤ ਮਾਨ ਵੱਲੋਂ ਇਹ ਕੋਸ਼ਿਸ਼ ਤੇ ਕੀਤੀ ਜਾ ਰਹੀ ਹੈ ਨਾ।
ਲਓ ਜੀ, ਵੈਸੇ ਵੀ ਮੈਂ ਚਲੋ ਭਗਵੰਤ ਮਾਨ ਜੀ ਬਹੁਤ ਅੱਛਾ ਕੰਮ ਕਰ ਰਹੇ ਆ, ਸਾਡੇ ਮੁੱਖ ਮੰਤਰੀ ਆ, ਸਤਿਕਾਰਯੋਗ ਆ। ਅਸੀਂ ਇੱਥੋਂ ਮੰਚ ਤੋਂ ਚਲੋ ਅਸੀਂ ਕਹਿਣਾ ਨਹੀਂ ਚਾਹੁੰਦੇ, ਲੇਕਿਨ ਅੱਜ ਤੁਹਾਡੇ ਮੀਡੀਆ ਦੇ ਰਾਹੀਂ ਅਸੀਂ ਇਹ ਆਵਾਜ਼ ਉਠਾਉਣਾ ਚਾਹੁੰਦੇ ਆ ਕਿ ਮੁਲਾਜ਼ਮਾਂ ਦੀਆਂ ਜਿਹੜੀਆਂ ਮੰਗਾਂ ਛੇਤੀ ਤੋਂ ਛੇਤੀ ਮੰਨੀਆਂ ਜਾਣ, ਤਾਂ ਜੋ ਆਉਣ ਵਾਲੇ ਦਿਨਾਂ ਨੂੰ ਸਰਕਾਰ ਨੂੰ ਜਿੱਥੇ ਸੱਤਰ ਪਰਸੈਂਟ ਬੈਨੀਫਿਟ ਆ, ਉੱਥੇ ਇੱਕ ਸੌ ਦਸ ਪਰਸੈਂਟ ਬੈਨੀਫਿਟ ਹੋਏਗਾ। ਸੋ ਮੈਂ ਇਹੀ ਉਮੀਦ ਕਰਦਾ ਵਾਂ ਕਿ ਸਰਕਾਰ ਸਾਡੀਆਂ ਮੰਗਾਂ ਜਲਦ ਤੋਂ ਜਲਦ ਹੱਲ ਕਰੇਗੀ।
ਜੀ, ਮੇਰੇ ਨਾਲ ਇੱਕ ਹੋਰ ਮੈਡਮ ਖੜੇ ਨੇ, ਗੱਲ ਕਰਾਂਗੇ ਇਹਨਾਂ ਦਾ। ਹਾਂਜੀ ਮੈਡਮ, ਤੁਸੀਂ ਵੀ ਲੰਮੇ ਸਮੇਂ ਤੋਂ ਆਮ ਆਦਮੀ ਪਾਰਟੀ ਦੇ ਨਾਲ ਜੁੜੇ ਰਹੇ, ਅੱਜ ਕਿਸ ਤਰ੍ਹਾਂ ਦਾ ਲੱਗ ਰਿਹਾ ਹੈ, ਕਿਉਂਕਿ ਬੜਾ ਭਰਵਾਂ ਹੰਗਾਰਾ ਜਿਹੜਾ ਹੈ ਉਹ ਵੇਖਣ ਨੂੰ ਮਿਲ ਰਿਹਾ ਇਸ ਵੇਲੇ?
ਹਾਂਜੀ, ਮੇਰਾ ਨਾਮ ਕਵਲਜੀਤ ਮਾਨ ਜੀ, ਮੈਂ ਆਪਣੇ ਮਹਿਲਾ ਮੰਡਲ ਦੀ ਵਾਈਸ ਪ੍ਰੈਜ਼ੀਡੈਂਟ ਪੰਜਾਬ ਸਟੇਟ ਦੀ। ਤੇ ਸਾਡੇ ਕੇਜਰੀਵਾਲ ਸਾਹਿਬ, ਸਾਡੇ ਭਗਵੰਤ ਮਾਨ ਜੀ, ਦੇਖੋ ਘਰ ਘਰ ਜਿਹੜੇ ਲੋਕਾਂ ਨੂੰ ਜਾ ਕੇ ਦਫ਼ਤਰਾਂ ਦੇ ਚੱਕਰ ਲਾਉਣੇ ਪੈਂਦੇ ਸੀ, ਸਾਰੇ ਕੰਮ ਇੱਕ ਛੱਤ ਦੇ ਹੇਠ ਬੈਠੇ ਹਰ ਇੱਕ ਮਹਿਕਮੇ ਦੇ ਕੰਮ ਜਿਹੜੇ ਇੱਥੇ ਸਾਰਿਆਂ ਦੇ ਕੰਮ ਹੋ ਰਹੇ ਆ। ਬਹੁਤ ਵਧੀਆ ਉਪਰਾਲਾ ਉਹਨਾਂ ਦਾ, ਆਪ ਦੀ ਸਰਕਾਰ ਆਪ ਦੇ ਦੁਆਰੇ ਆਏ ਹੋਏ ਆ।
ਤੇ ਕਿੰਨੇ ਕਿੰਨੇ ਕੁ ਲੋਕ ਖੁਸ਼ ਦਿਖਾਈ ਦੇ ਰਹੇ ਅੱਜ?
ਬਹੁਤ ਜੀ ਬਹੁਤ ਜਨਤਾ, ਅਸੀਂ ਰੋਜ਼ ਕੈਂਪ ਦੇ ਵਿੱਚ ਜਾ ਰਹੇ ਹਾਂ, ਜਨਤਾ ਬਹੁਤ ਖੁਸ਼ ਇਸ ਕੰਮ ਦੇ ਵਿੱਚ। ਹਾਂਜੀ, ਧੰਨਵਾਦ।
ਤੁਸੀਂ ਦੇਖ ਸਕਦੇ ਤਸਵੀਰਾਂ ਦੇ ਵਿੱਚ ਕਿ ਜਿੱਥੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਜਿਹੜੇ ਨੇ ਉਹ ਲੋਕਾਂ ਦੀ ਸੇਵਾ ਵਾਸਤੇ ਕ- ਬੈਠੇ ਨੇ ਤੇ ਦੂਸਰੇ ਬੰਨੇ ਜਿਹੜੇ ਵੱਖ-ਵੱਖ ਵਿਭਾਗਾਂ ਦੇ ਜਿਹੜੇ ਇਹ ਅਧਿਕਾਰੀ ਨੇ ਉਹ ਵੀ ਇੱਥੇ ਪਹੁੰਚੇ ਹੋਏ ਨੇ। ਤੁਸੀਂ ਤਸਵੀਰਾਂ ਦੇ ਵਿੱਚ ਸਾਫ਼ ਦੇਖ ਸਕਦੇ ਜੇ ਕਿ ਚੁਤਾਲੀ ਤਰ੍ਹਾਂ ਦੀਆਂ ਜਿਹੜੀਆਂ ਸੇਵਾਵਾਂ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਦਿੱਤੀਆਂ ਜਾ ਰਹੀਆਂ ਨੇ ਤੇ ਉਹ ਉਸ ਦੇ ਵਿੱਚ ਵੱਖ-ਵੱਖ ਮਹਿਕਮਿਆਂ ਦੇ ਜਿਹੜੇ ਅਧਿਕਾਰੀ ਨੇ ਉਹ ਇੱਥੇ ਪਹੁੰਚੇ ਹੋਏ ਨੇ। ਤੇ ਤੁਸੀਂ ਆਪ ਦੇਖ ਸਕਦੇ ਜੇ ਕਿ ਲੋਕ ਜਿਹੜੇ ਨੇ ਇਹਨਾਂ ਦਾ ਲਾਹਾ ਲੈ ਰਹੇ ਨੇ। ਮੇਰੇ ਨਾਲ ਇੱਕ ਹੋਰ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਖੜੇ ਨੇ, ਗੱਲ ਕਰਾਂਗੇ ਇਹਨਾਂ ਦੇ ਨਾਲ। ਹਾਂਜੀ ਸਰ, ਕੀ ਕਹਿਣਾ ਚਾਹੋਗੇ? ਅੱਜ ਆਪ ਦੀ ਸਰਕਾਰ ਦੇ ਆਪ ਦੇ ਦੁਆਰ ਪਹੁੰਚੀ ਹੈ ਤੇ ਉਹਦੇ ਵਿੱਚ ਲੋਕ ਜਿਹੜੇ ਨੇ ਆਪਣਾ ਲਾਹਾ ਲੈ ਰਹੇ ਨੇ।
ਹਾਂਜੀ ਸਰ, ਇਹ ਨਾ ਮੈਂ ਸੁਰਿੰਦਰ ਕੁਮਾਰ ਪ੍ਰੇਮ, ਵਾਰਡ ਨੰਬਰ ਚੌਂਹਠ ਤੋਂ ਸਰਕਲ ਇੰਚਾਰਜ ਬੋਲ ਰਿਹਾ। ਔਰ ਇਹ ਪਾਰਟੀ ਦਾ ਬਹੁਤ ਤਗੜਾ ਸ਼ਲਾਘਾਯੋਗ ਕੰਮ ਆ ਕਿ ਸਾਰੀ ਦੁਨੀਆ ਭਟਕਦੀ ਫਿਰਦੀ ਸੀ, ਕੋਈ ਕਿਸੇ ਦਾ ਕੰਮ ਨਹੀਂ ਸੀ ਹੁੰਦਾ। ਕਿਉਂਕਿ ਇੱਕ ਤਾਂ ਏਜਡ, ਇੱਕ ਸਾਡੇ ਕਿ ਬੰਦਾ ਕਿੱਥੇ ਕਿੱਥੇ ਜਾਏ, ਪਹਿਲਾਂ ਦਿਹਾੜੀਦਾਰ ਮਤਲਬ ਕਮਾਈ ਕਰੇਗਾ, ਪਹਿਲਾਂ ਉਹ ਦਫ਼ਤਰਾਂ ਦੇ ਵਿੱਚ ਭੱਜੇ ਔਰ ਉੱਥੇ ਗਿਆ ਵੀ ਕਦੇ ਕੋਈ ਮਿਲਿਆ, ਕੋਈ ਨਹੀਂ ਮਿਲਿਆ। ਲੇਕਿਨ ਅੱਜ ਇਹਨਾਂ ਦਾ ਸਾਰਿਆਂ ਦਾ ਸਾਰੇ ਡਿਪਾਰਟਮੈਂਟਸ ਇੱਥੇ ਬਿਠਾਏ ਨੇ। ਇਹ ਭਗਵੰਤ ਮਾਨ ਜੀ ਦੀ ਬਹੁਤ ਹੀ ਤਗੜੀ ਉੱਚੀ ਸੋਚ ਦੀ ਇੱਕ ਮਤਲਬ ਕਹਿ ਸਕਦੇ ਹਾਂ ਕਿ ਭਾਈ ਕਿ ਸਾਰਿਆਂ ਨੂੰ ਤੁਸੀਂ ਆਪਣੇ ਇਲਾਕੇ ਦੇ ਵਿੱਚ ਹੀ ਜਾ ਕੇ ਮਿਲੋ, ਇਹ ਤੁਹਾਡੇ ਕੋਲ ਜਿਹੜਾ ਤੁਹਾਡਾ ਕੋਈ ਕੰਮ ਹੈ, ਕੋਈ ਤੁਹਾਡੀ ਕੋਈ ਗੱਲਬਾਤ ਹੈ, ਉਹ ਤੁਹਾਡਾ ਪੂਰਾ ਮਸਲਾ ਹੱਲ ਕਰਨਗੇ ਇੱਥੇ ਬੈਠੇ ਆ।
ਜੀ, ਤੇ ਕਿੰਨੇ ਕੁ ਮਸਲੇ ਜਿਹੜੇ ਨੇ ਲੋਕਾਂ ਦੇ ਇੱਥੇ ਹੱਲ ਹੋ ਰਹੇ ਆ ਜੀ?
ਔਰ ਇੱਕ ਮਿੰਟ ਸੁਣੋ, ਤੁਸੀਂ ਪੱਤਰਕਾਰ ਜੇ, ਸਾਡੇ ਨਾਲੋਂ ਜ਼ਿਆਦਾ ਤੁਸੀਂ ਦਿਮਾਗ ਰੱਖਦੇ ਹੋ ਕਿ ਤੁਸੀਂ ਇੱਕ ਇੱਕ ਪਰਸਨ ਨੂੰ ਜੇਕਰ ਕੰਮ ਹੋ ਰਿਹਾ ਤਾਂ ਤੁਸੀਂ ਪਰਸਨ ਨੂੰ ਜਾਣਨ ਨਹੀਂ ਪੁੱਛ ਸਕਦੇ ਤੇਰਾ ਕੰਮ ਹੋਇਆ ਕਿ ਨਹੀਂ ਹੋਇਆ। ਇਹ ਕੰਮ ਜਿਹੜੇ ਨੇ ਕਿ ਅਸੀਂ ਜਿਹੜੇ ਬੈਠੇ ਹੋਏ ਆ ਉਸੇ ਤਰੀਕੇ ਦੇ ਨਾਲ ਕੰਮ ਕਰਾ ਰਹੇ ਹਾਂ। ਹਾਂ ਕਿ ਵੱਡੀ ਗੱਲ ਇਹ ਹੈਗੀ ਆ ਕਿ ਲੋਕੀ ਆਉਂਦੇ ਨੇ ਸਾਡੇ ਕੋਲ, ਲੇਕਿਨ ਇਹ ਹੈ ਕਿ ਕਾਗਜ਼ ਨਹੀਂ ਨਾਲ ਲੈ ਕੇ ਆਉਂਦੇ। ਸਭ ਤੋਂ ਵੱਡੀ ਮੁਸ਼ਕਲ ਇਹ ਆਉਂਦੀ ਹੈ ਸਾਨੂੰ ਕਿ ਕਾਗਜ਼ ਨਹੀਂ ਲੈ ਕੇ ਆਉਂਦੇ ਨਾਲ, ਫਿਰ ਦੁਬਾਰਾ ਘਰ ਭੱਜਦੇ ਨੇ ਕਿ ਮੇਰਾ ਇਹ ਕਾਗਜ਼ ਰਹਿ ਗਿਆ, ਮੇਰਾ ਇਹ ਰਹਿ ਗਿਆ। ਅਗਰ ਅਸੀਂ ਕਿਤੇ ਜਾਣਾ ਆਫਿਸ ਦੇ ਵਿੱਚ ਤੇ ਕਮ ਸੇ ਕਮ ਆਪਣੇ ਪੇਪਰ ਦਾ ਵਰਕ ਤਾਂ ਪੂਰਾ ਕਰਕੇ ਘਰੋਂ ਜਾਈਏ। ਔਰ ਉਹ ਪੇਪਰ ਵਰਕ ਦੇ ਉੱਤੇ ਪੂਰੀ ਸੁਣਵਾਈ ਹੋ ਰਹੀ ਹੈ, ਔਰ ਨਹੀਂ ਹੁੰਦੀ ਤਾਂ ਉਹਨੂੰ ਉਹਦਾ ਨੰਬਰ ਮਿਲਦਾ ਕਿ ਭਾਈ ਕੱਲ੍ਹ ਨੂੰ ਤੁਸੀਂ ਇਹਨਾਂ ਦੇ ਨਾਲ ਕੰਟੈਕਟ ਕਰ ਸਕਦੇ ਹੋ, ਨਹੀਂ ਤੇ ਅਸੀਂ ਤਾਂ ਬੈਠੇ ਹੀ ਹੋਏ ਹਾਂ ਕੰਮ ਕਰਾਉਣ ਲਈ।
ਤੇ ਕੀ ਅਪੀਲ ਕਰਨੀ ਚਾਹੋਗੇ, ਕਿਉਂਕਿ ਤੁਸੀਂ ਦੱਸਿਆ ਕਿ ਆਮ ਲੋਕ ਜਿਹੜੇ ਨੇ ਉਹ ਖਾਲੀ ਹੱਥ ਇਸ ਕੈਂਪ ਦੇ ਵਿੱਚ ਆ ਜਾਂਦੇ ਨੇ, ਆਪਣੇ ਕਾਗਜ਼ ਪੱਤਰ ਨਹੀਂ ਲੈ ਕੇ ਆਉਂਦੇ, ਤੇ ਕੀ ਅਪੀਲ ਕਰਨੀ ਚਾਹੋਗੇ ਆਮ ਲੋਕਾਂ ਨੂੰ ਤੁਸੀਂ?
ਨਹੀਂ, ਅਸੀਂ ਤੇ ਇਹੀ ਕਵਾਂਗੇ ਕਿ ਕੱਲ੍ਹ ਵੀ ਕਿਤੇ ਮਤਲਬ ਸਾਡਾ ਜੇਕਰ ਕੈਂਪ ਕਿਤੇ ਲੱਗਦਾ, ਕਿਸੇ ਵੀ ਜਗ੍ਹਾ ਤੇ ਲੱਗਦਾ, ਤੁਹਾਡੇ ਇਲਾਕੇ 'ਚ ਲੱਗਦਾ, ਆਪਣੇ ਘਰੋਂ ਕਮ ਸੇ ਕਮ ਆਧਾਰ ਕਾਰਡ, ਜੋ ਵੀ ਤੁਸੀਂ ਕੰਮ ਕਰਾਉਣਾ, ਆਪਣੇ ਪੂਰੇ ਸਰਟੀਫਿਕੇਟ, ਕੰਮ ਕਾਜ ਆਪਣਾ ਨਾਲ ਲੈ ਕੇ ਜਾਓ। ਉੱਥੇ ਸਾਡਾ ਸਟਾਫ ਹੀ ਸਾਡਾ ਸਾਰਾ ਬੈਠਦਾ ਏ ਔਰ ਸਾਰੇ ਕੰਮ ਕਰਾਉਣ ਹੀ ਬੈਠੇ ਹਾਂ ਅਸੀਂ।
ਵੇਖੋ, ਇਹ ਜਿਸ ਤਰ੍ਹਾਂ ਕਿ ਲੋਕਾਂ ਨੂੰ ਸਭ ਤੋਂ ਪਹਿਲਾਂ ਜਿਹੜੀ ਮੁਸ਼ਕਲ ਆਉਂਦੀ ਹੁੰਦੀ ਸੀ ਕਿ ਪੈਨਸ਼ਨ ਦੀ, ਪੈਨਸ਼ਨ ਦਾ ਕੈਂਪ ਜਿਹੜਾ ਵਾ ਉਹ ਇੱਥੇ ਲਾਇਆ ਗਿਆ ਵਾ। ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਕਿ ਜਿਹੜਾ ਪੈਨਸ਼ਨ ਵਾਸਤੇ ਲੋਕਾਂ ਨੂੰ ਵੱਡੀ ਖੱਜਲ ਖੁਆਰੀ ਕਰਨੀ ਪੈਂਦੀ ਸੀ, ਉਸ ਸੰਬੰਧੀ ਵੀ ਅੱਜ ਜਿਹੜਾ ਵਾ ਇੱਥੇ ਹੀ ਕੈਂਪ ਲਾਇਆ ਗਿਆ ਵਾ ਤੇ ਇੱਥੇ ਹੀ ਆ ਕੇ ਜਿਹੜੇ ਲੋਕ ਨੇ ਉਹ ਆਪਣੀਆਂ ਆਪਣੀਆਂ ਮੁਸ਼ਕਲਾਂ ਦਾ ਹੱਲ ਕਰਵਾ ਰਹੇ ਨੇ ਤੇ ਮੌਕੇ ਦੇ ਉੱਤੇ ਹੀ ਨਿਪਟਾਰਾ ਹੋ ਰਿਹਾ ਹੈ। ਜੇਕਰ ਕਿਸੇ ਕਾਰਨ, ਕਾਗਜ਼ੀ ਕਾਰਵਾਈ ਦੇ ਕਾਰਨ ਜੇ ਕੋਈ ਦੇਰੀ ਹੁੰਦੀ ਹੈ ਤਾਂ ਉਸ ਦਾ ਜਿਹੜਾ ਵਾ ਸੰਬੰਧਿਤ ਅਧਿਕਾਰੀ ਦਾ ਫੋਨ ਨੰਬਰ ਦਿੱਤਾ ਜਾਂਦਾ ਹੈ ਤੇ ਉਸ ਅਧਿਕਾਰੀ ਨੇ ਅਧਿਕਾਰੀ ਨੂੰ ਜਿਹੜਾ ਵਾ ਇੱਕ ਜਾਂ ਦੋ ਦਿਨ ਦੇ ਵਿੱਚ ਉਸ ਕੰਮ ਨੂੰ ਪੂਰਾ ਕਰਕੇ ਉੱਥੋਂ ਤੱਕ ਪਹੁੰਚਾਇਆ ਜਾਂਦਾ। ਜੇਕਰ ਫਿਰ ਵੀ ਕੋਈ ਮੁਸ਼ਕਲ ਆਉਂਦੀ ਹੈ ਤੇ ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਆਗੂ ਨੇ, ਉਹਨਾਂ ਵੱਲੋਂ ਇਹ ਪਬਲਿਕ ਨੂੰ ਯਕੀਨ ਦਿਵਾਇਆ ਜਾ ਰਿਹਾ ਹੈ ਕਿ ਜੇਕਰ ਮੈਡਮ ਜੇਕਰ ਕੋਈ ਤੁਹਾਡਾ ਕੰਮ ਨਹੀਂ ਹੁੰਦਾ ਤਾਂ ਤੁਸੀਂ ਇੱਥੇ ਆ ਕੇ ਤੇ ਸਾਡੇ ਨਾਲ ਮੇਲ ਕਰ ਸਕਦੇ, ਤੇ ਉਹਨਾਂ ਵੱਲੋਂ ਮੁੜ ਕੇ ਦਫ਼ਤਰਾਂ ਦੇ ਵਿੱਚ ਜਾ ਕੇ ਇਹ ਕੰਮ ਜਿਹੜੇ ਨੇ ਉਹ ਕਰਵਾਏ ਜਾਂਦੇ ਨੇ। ਹਾਂਜੀ ਮੈਡਮ, ਕੀ ਕਹਿਣਾ ਚਾਹੋਗੇ, ਅੱਜ ਤੁਸੀਂ ਕੈਂਪ ਦੇ ਵਿੱਚ ਆਏ ਜੀ?
ਕੈਂਪ ਵਿੱਚ ਬਹੁਤ ਲੋਕਾਂ ਦਾ ਉਤਸ਼ਾਹ ਦੇਖਣ ਨੂੰ ਮਿਲਿਆ। ਪਬਲਿਕ ਬਹੁਤ ਖੁਸ਼ ਹੈ ਕਿ ਭਗਵੰਤ ਮਾਨ ਸਰਕਾਰ ਲੋਕਾਂ ਦੇ ਦੁਆਰ ਜਾ ਜਾ ਕੇ ਘਰ ਘਰ ਉਹਨਾਂ ਦੀਆਂ ਮੁਸ਼ਕਿਲਾਂ ਸੁਣ ਰਹੀ ਹੈ ਔਰ ਉਸ ਨੂੰ ਮੌਕੇ ਤੇ ਹੱਲ ਕਰਵਾ ਰਹੀ ਹੈ। ਇੱਥੇ ਤੁਸੀਂ ਦੇਖਿਆ ਹੋਏਗਾ, ਹਰ ਇੱਕ ਸਰਕਾਰੀ ਮਹਿਕਮੇ ਨਾਲ ਸੰਬੰਧਿਤ ਅਧਿਕਾਰੀ ਉ- ਮੌਜੂਦ ਹਨ। ਸੇਵਾ ਕੇਂਦਰ ਵਾਲੇ ਬੈਠੇ ਹੈ, ਆਧਾਰ ਕਾਰਡ ਵਾਲੇ ਬੈਠੇ ਹੈ, ਬਿਜਲੀ ਵਾਲੇ ਬੈਠੇ ਹੈ, ਹਰੇਕ ਡਿਪਾਰਟਮੈਂਟ ਇੱਥੇ ਬੈਠਾ ਹੈ ਤੇ ਇਹ ਆਮ ਪਬਲਿਕ ਹੈ, ਆ ਰਹੀ ਹੈ, ਜਾ ਰਹੀ ਹੈ। ਆਪਾਂ ਉਹਨਾਂ ਨੂੰ ਆਮ ਆਦਮੀ ਪਾਰਟੀ ਦੇ ਵਰਕਰ ਹੋਣ ਦੇ ਨਾਤੇ ਗਾਈਡ ਕਰ ਰਹੇ ਹਾਂ, ਉਹਨਾਂ ਦੀ ਹੈਲਪ ਕਰ ਰਹੇ ਹਾਂ। ਸਰਕਾਰ ਦਾ ਕੰਮ ਬਹੁਤ ਅੱਛਾ ਹੈ।
ਪਹਿਲਾਂ ਅੱਜ ਅੱਜ ਤੋਂ ਪਹਿਲਾਂ ਜਿੰਨੀਆਂ ਵੀ ਸਰਕਾਰਾਂ ਆਈਆਂ, ਵੱਖ-ਵੱਖ ਸਰਕਾਰਾਂ ਨੇ ਇਹ ਪੰਜਾਬ ਦੇ ਉੱਤੇ ਰਾਜ ਕੀਤਾ, ਪਰ ਅਜਿਹਾ ਕੰਮ ਪ- ਕਦੀ ਨਹੀਂ ਸੀ ਹੋਇਆ। ਅੱਜ ਪਹਿਲੀ ਵਾਰ ਹੋ ਰਿਹਾ, ਕਿਉਂਕਿ ਲੋਕ ਜਿਹੜੇ ਸੀਗੇ ਅਕਸਰ ਦਫ਼ਤਰਾਂ ਦੇ ਵਿੱਚ ਧੱਕੇ ਖਾਂਦੇ ਸੀਗੇ ਤੇ ਹੰਬ ਹਾਰ ਕੇ ਘਰ ਬਹਿ ਜਾਂਦੇ ਸੀ। ਖਾਸ ਕਰ ਜੇ ਆਪਾਂ ਬੁਢਾਪਾ ਪੈਨਸ਼ਨ ਦੀ ਗੱਲ ਕਰੀਏ ਜਾਂ ਹੋਰ ਅਜਿਹੀਆਂ ਪੈਨਸ਼ਨਾਂ ਦੀ ਗੱਲ ਕਰੀਏ ਤੇ ਲੋਕ ਖੱਜਲ ਖੁਆਰ ਹੋ ਕੇ ਘਰ ਬਹਿ ਜਾਂਦੇ ਸੀ, ਪਰ ਅੱਜ ਵੱਡਾ ਉਪਰਾਲਾ ਜਿਹੜਾ ਕੀਤਾ ਗਿਆ ਹੈ ਉਹ ਸਰਕਾਰ ਦਾ ਤੇ ਘਰ ਆ ਕੇ ਜਿਹੜੇ ਇਹ ਕੰਮ ਕੀਤੇ ਜਾ ਰਹੇ ਨੇ।
ਹਾਂਜੀ, ਅਸੀਂ ਇਸੇ ਲਈ ਤੇ ਆਮ ਆਦਮੀ ਪਾਰਟੀ ਸਰਕਾਰ ਚੁਣੀ ਸੀ, ਕਿਉਂਕਿ ਆਮ ਲੋਕਾਂ ਦਾ ਦੁੱਖ ਦਰਦ ਇੱਕ ਆਮ ਇਨਸਾਨ ਹੀ ਸੁਣ ਸਕਦਾ ਵੈ। ਰਿਵਾਇਤੀ ਪਾਰਟੀਆਂ ਨੇ ਕਦੇ ਸਾਡੇ ਦੁੱਖ ਦਰਦ ਨੂੰ ਸਮਝਿਆ ਹੀ ਨਹੀਂ, ਤਾਂ ਕਿ ਉਹਨਾਂ ਨੂੰ ਨਾ ਹੀ ਹੱਲ ਕਰਨ ਦੀ ਕੋਸ਼ਿਸ਼ ਕੀਤੀ। ਸਾਡੇ ਭਗਵੰਤ ਮਾਨ ਜੀ ਆਮ ਆਦਮੀ ਪਾਰਟੀ ਦੇ ਕਨਵੀਨਰ ਹੈੱਡ ਨੇ, ਉਹਨਾਂ ਨੂੰ ਪਤਾ ਵਾ ਸਾਨੂੰ ਕੀ ਮੁਸ਼ਕਿਲ ਹੈ, ਕਿੱਦਾਂ ਧੱਕੇ ਖਾਣੇ ਪੈਂਦੇ, ਕਿੱਦਾਂ ਖੱਜਲ ਖਵਾਰੀ ਹੁੰਦੀ ਹੈ। ਇਸੇ ਲਈ ਉਹਨਾਂ ਨੇ ਇਹ ਉਪਰਾਲਾ ਚੁੱਕਿਆ ਵਾ ਤਾਂ ਕਿ ਲੋਕਾਂ ਨੂੰ ਦੁਖੀ ਨਾ ਹੋਣਾ ਪਵੇ।
ਇਹ ਸਨ ਆਮ ਆਦਮੀ ਪਾਰਟੀ ਦੇ ਆਗੂ, ਜਿਨ੍ਹਾਂ ਨੇ ਗੱਲ ਕੀਤੀ ਹੈ ਕਿ ਜਿਹੜੀਆਂ ਸਰਕਾਰਾਂ ਪਿਛਲੇ ਲੰਮੇ ਸਮੇਂ ਤੋਂ ਕੰਮ ਨਹੀਂ ਸੀ ਕਰਦੀਆਂ, ਉਹ ਅੱਜ ਭਗਵੰਤ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਕਰਕੇ ਦਿਖਾ ਦਿੱਤਾ ਹੈ ਤੇ ਲੋਕਾਂ ਦੇ ਘਰ ਘਰ ਜਾ ਕੇ ਲੋਕਾਂ ਨੂੰ ਜਿਹੜੀਆਂ ਉਹਨਾਂ ਦੀਆਂ ਮੁਸ਼ਕਲਾਂ ਆਉਂਦੀਆਂ ਸੀਗੀਆਂ, ਉਹਨਾਂ ਦਾ ਹੱਲ ਕਰਨ ਵਾਸਤੇ ਉਹਨਾਂ ਦੇ ਦੁਆਰ ਦੇ ਉੱਤੇ ਜਿਹੜੇ ਕੈਂਪ ਲਾਏ ਗਏ ਨੇ। ਤੇ ਮੇਰੇ ਨਾਲ ਇੱਕ ਹੋਰ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਖੜੇ ਨੇ, ਗੱਲ ਕਰਾਂਗੇ ਇਹਨਾਂ ਦੇ ਨਾਲ। ਹਾਂਜੀ ਸਰ, ਕੀ ਕਹਿਣਾ ਚਾਹੋਗੇ ਅੱਜ ਜਿਹੜਾ ਤੁਸੀਂ ਇਹ?
ਮੈਂ ਵਾਰਡ ਨੰਬਰ ਛਿਆਲੀ ਤੋਂ ਬੋਲਦਾ ਪਿਆ ਜੀ, ਸਰਬਜੀਤ ਸਿੰਘ ਬਿੱਟੂ। ਤੇ ਆਪਾਂ ਅੱਜ ਕੈਂਪ ਲਾਇਆ ਜੀ ਸਰਕਾਰੀ ਸਕੂਲ ਤੇ ਲక్ష్ਮਣ ਸਾਹਿਬ ਚੌਂਕ ਦੇ ਵਿੱਚ, ਤੇ ਲੋਕੀ ਫਾਇਦਾ ਲੈ ਰਹੇ ਨੇ ਸਾਰੇ। ਹਰ ਤਰ੍ਹਾਂ ਦੇ ਵਾਰਡ ਦੇ ਆਪਣੇ ਵਿਭਾਗ ਵਾਲੇ ਬੰਦੇ ਬੈਠੇ ਆ, ਪੈਨਸ਼ਨ ਪੈਨਸ਼ਨ ਵਾਲੇ ਕਾਰਡ ਵਾਲੇ ਬੈਠੇ ਆ ਜੀ, ਆਪਣਾ ਆਧਾਰ ਕਾਰਡ ਵਾਲੇ ਸਾਰੇ ਬੈਠੇ ਆ। ਲੋਕੀ ਫਾਇਦਾ ਲੈ ਰਹੇ ਜੀ ਆ ਕੇ, ਬਹੁਤ ਫਾਇਦਾ ਹੋ ਰਿਹਾ, ਲੋਕੀ ਖੁਸ਼ ਹੋ ਰਹੇ ਨੇ ਆ ਕੇ। ਤੇ
ਜ਼ਿੰਦਗੀ ਦੇ ਜ਼ਿੰਦਗੀ ਦੇ ਇਤਿਹਾਸ ਦੇ ਵਿੱਚ ਇਹ ਪਹਿਲੀ ਵਾਰ ਹੋਇਆ ਹੈ ਕਿ ਜਿਹੜੀ ਸਰਕਾਰ ਏ ਉਹ ਘਰ ਘਰ ਜਾ ਕੇ ਲੋਕਾਂ ਦੇ ਕੰਮ ਕਰ ਰਹੀ ਹੈ ਤੇ ਨਹੀਂ ਆ ਤੇ ਉਹ ਸਰਕਾਰ ਵੱਲੋਂ ਇੱਕ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ ਗਿਆ ਵਾ, ਤੇ ਉਹ ਉਹ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਇਹ ਸੱਤਰ ਸਾਲਾਂ ਤੋਂ ਪਹਿਲੀ ਵਾਰੀ ਕਰਿਸ਼ਮਾ ਹੋਇਆ ਜੀ ਇੱਕ ਤਰ੍ਹਾਂ ਦਾ ਵੀ ਸਰਕਾਰ ਤੁਹਾਡੇ ਘਰ ਆ ਕੇ ਬੈਠੀ ਹੈ।
ਜੇ ਆਪਣਾ ਜ਼ਿੰਦਗੀ ਤੇ ਲੋਕੀ ਖੁਸ਼ ਹੋ ਗਏ ਨੇ ਵੀ ਇਹੋ ਜਿਹਾ ਅਸੀਂ ਮੌਕਾ ਕਦੀ ਵੇਖਿਆ ਨਹੀਂ ਜੀ, ਇੱਥੇ ਘਰ ਬਹਿ ਕੇ ਕੰਮ ਹੋ ਰਿਹਾ ਸਾਡਾ ਤੇ ਸਾਰੇ ਸਰਕਾਰੀ ਜਿੰਨੇ ਵੀ ਮੁਲਾਜ਼ਮ ਆਪਣੇ ਆਰਾਮ ਨਾਲ ਬੈਠੇ ਆ, ਕੰਮ ਕਰ ਰਹੇ ਨੇ, ਖੁਸ਼ ਨੇ। ਕਹਿੰਦੇ ਇਹ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਇਹ ਚੀਜ਼ ਦੇਖੀ ਆ ਜੋ ਭਗਵੰਤ ਮਾਨ ਨੇ ਆਪਾਂ ਕੰਮ ਕਰਕੇ ਦਿਖਾਇਆ। ਲੋਕੀ ਖੁਸ਼ ਨੇ ਜੀ ਬਹੁਤ ਤੇ ਆਉਣ ਵਾਲੇ ਟਾਈਮ 'ਚ ਲੋਕੀ ਸਾਥ ਦੇਣਗੇ ਸਾਡਾ, ਖੁੱਲ੍ਹ ਕੇ ਸਾਥ ਦੇਣਗੇ ਸਾਡਾ।
ਬਿੱਟੂ ਜੀ, ਮੈਂ ਇੱਕ ਸਵਾਲ ਤੁਹਾਨੂੰ ਕਰਾਂਗਾ ਕਿ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਜੇ ਕਿ ਲੋਕ ਜਿਹੜੇ ਨੇ ਬਹੁਤ ਖੁਸ਼ ਨੇ, ਪਰ ਇਹ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਵਾ ਸਿਰ ਦੇ ਉੱਤੇ ਆ ਖੜੀਆਂ ਨੇ, ਕੀ ਤੁਸੀਂ ਸਮਝਦੇ ਜੇ ਉਹਦੇ ਵਿੱਚ ਵੀ ਲੋਕ ਜਿਹੜੇ ਨੇ ਆਮ ਆਦਮੀ ਪਾਰਟੀ ਦਾ ਸਾਥ ਦੇਣਗੇ?
ਅਸੀਂ ਲੋਕਾਂ ਨੇ ਤਾਂ ਭਰੋਸਾ ਸਾਨੂੰ ਦੇ ਰਹੇ ਨੇ ਵੀ ਕਰਾਂਗੇ। ਬਾਕੀ ਇੱਕ ਮੁੱਦਾ ਜ਼ਰੂਰ ਉੱਠਿਆ ਵੀ ਹਜ਼ਾਰ ਰੁਪਏ ਦੇ ਲੋਕੀ ਜਿਹੜੇ ਦੇਣਾ ਸੀ ਉਹਨੇ ਭਗਵੰਤ ਮਾਨ ਜੀ ਨੇ, ਉਹ ਲੋਕੀ ਬਾਰ-ਬਾਰ ਮੁੱਦਾ ਉਠਾ ਰਹੇ ਨੇ, ਖਾਸ ਕਰਕੇ ਲੇਡੀਜ਼ ਉਠਾ ਰਹੇ ਨੇ। ਤੇ ਬਾਕੀ ਹੋਰ ਕੋਈ ਮਸਲਾ ਹੋਏ ਨੇ, ਮਸਲੇ ਸਾਰੇ ਹੱਲ ਹੋ ਰਹੇ ਨੇ। ਕੋਈ ਸਰਕਾਰੀ ਕੰਮ ਹੋਵੇ, ਕਿਸੇ ਤਰੀਕੇ ਦਾ ਕੋਈ ਵੀ ਕੰਮ ਸਾਡੇ ਵਾਰਡ ਦੇ ਵਿੱਚ ਹੋ ਰਿਹਾ ਜੀ, ਸਾਰਾ ਸਾਡੇ ਜਿਹੜੇ ਅਫਸਰ ਬੈਠੇ ਆ ਸਾਰਾ ਸਾਥ ਦੇ ਰਹੇ ਸਾਡਾ। ਇੱਥੇ ਡਾਕਟਰ ਸਾਹਿਬ ਵੀ ਆਪਣੇ ਨਾਲ ਪੂਰੀ ਸਪੋਰਟ ਕਰਦੇ ਆ ਜੀ।
ਇਹ ਸਨ ਸੀਨੀਅਰ ਆਗੂ ਆਮ ਆਦਮੀ ਪਾਰਟੀ ਤੋਂ, ਜਿਨ੍ਹਾਂ ਨੇ ਗੱਲ ਕੀਤੀ ਹੈ ਕਿ ਜਿਹੜੇ ਇਹ ਜਿਹੜੀਆਂ ਮਾਨ ਸਰਕਾਰ ਵੱਲੋਂ ਆਪ ਦੀ ਸਰਕਾਰ ਆਪ ਦੇ ਦੁਆਰ ਜਿਹੜਾ ਕੈਂਪ ਲਾਇਆ ਗਿਆ, ਉਸ ਦੇ ਵਿੱਚ ਜਿਹੜੇ ਸਰਕਾਰੀ ਮੁਲਾਜ਼ਮ ਨੇ ਉਹਨਾਂ ਵੱਲੋਂ ਵੀ ਆਮ ਜਨਤਾ ਨੂੰ ਜਿਹੜੀਆਂ ਸਹੂਲਤਾਂ ਦੇਣ ਦੀ ਹਦਾਇਤ ਕੀਤੀ ਗਈ ਹੈ, ਉਹ ਉਹਨਾਂ ਨੂੰ ਇਹ ਪੂਰੀ ਤਨਦੇਹੀ ਦੇ ਨਾਲ ਉਸ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਹੁਕਮਾਂ ਨੂੰ ਨਿਭਾ ਰਹੀ ਹੈ। ਤੇ ਮੇਰੇ ਨਾਲ ਇੱਕ ਹੋਰ ਸੱਜਣ ਖੜੇ ਨੇ, ਗੱਲ ਕਰਾਂਗੇ ਇਹਨਾਂ ਦੇ ਨਾਲ। ਹਾਂਜੀ ਸਰ, ਕੀ ਕਹਿਣਾ ਚਾਹੋਗੇ ਅੱਜ ਜਿਹੜੀ ਇੱਥੇ ਕੈਂਪ ਲੱਗਾ ਹੈ ਤੇ ਕਿਹੜੀਆਂ ਕੀ ਤੁਸੀਂ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪ ਦੀ ਸਰਕਾਰ ਆਪ ਦੇ ਦੁਆਰ ਦਾ ਸਰਦਾਰ ਸਾਡੇ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹਨਾਂ ਦੀ ਰਹਿਨੁਮਾਈ ਹੇਠ ਪੰਜਾਬ ਸਰਕਾਰ ਵੱਲੋਂ ਸਰਕਾਰ ਆਪ ਦੇ ਦੁਆਰ ਦੇ ਤਹਿਤ ਅੱਜ ਲక్ష్ਮਣ ਸਾਹਿਬ ਚੌਂਕ ਵਿੱਚ ਕੈਂਪ ਲੱਗਾ, ਜਿਸ ਦੀ ਰਹਿਨੁਮਾਈ ਡਾਕਟਰ ਇੰਦਰਬੀਰ ਸਿੰਘ ਨਿੱਝਰ ਜੀ ਸਾਡੇ ਐਮਐਲਏ ਕਰ ਰਹੇ ਨੇ। ਉਹਨਾਂ ਦੀ ਰਹਿਨੁਮਾਈ ਹੇਠ ਸਾਰੇ ਹੀ ਇਲਾਕੇ ਦੇ ਵਿੱਚ ਅੱਜ ਜੋ ਜੋ ਕਿਸੇ ਨੂੰ ਮੁਸ਼ਕਲ ਆ ਰਹੀ ਕਿਸੇ ਵੀ ਕੰਮ ਦੀ, ਤਰਤਾਲੀ ਤਰ੍ਹਾਂ ਦੀਆਂ ਸੇਵਾਵਾਂ ਨੇ, ਜਿਹਦੇ ਵਿੱਚ ਹਰ ਇੱਕ ਦਾ ਕੋਈ ਜ਼ਰੂਰੀ ਨਿੱਕੇ ਤੋਂ ਨਿੱਕਾ, ਵੱਡੇ ਤੋਂ ਵੱਡਾ ਕੰਮ ਸਾਰਾ ਹੀ ਅੱਜ ਇੱਥੇ ਕੀਤਾ ਜਾ ਰਿਹਾ ਕਿ ਲੋਕਾਂ ਇਹ ਪਹਿਲੀ ਵਾਰੀ ਹੋਇਆ ਹੈ ਕਿ ਇਸ ਤਰ੍ਹਾਂ ਦੀ ਸਰਕਾਰ ਆਈ ਹੈ ਕਿ ਲੋਕਾਂ ਦੇ ਘਰ ਆ ਕੇ ਕੰਮ ਕਰਦੀ ਪਈ, ਨਹੀਂ ਤੇ ਅੱਜ ਤੱਕ ਕਦੀ ਇੱਦਾਂ ਨਹੀਂ ਹੋਇਆ।
ਤੁਸੀਂ ਦੇਖਿਆ ਕਿ ਜਿਹੜੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਨੇ ਉਹ ਲੋਕਾਂ ਦੀ ਸੇਵਾ ਦੇ ਵਿੱਚ ਇੱਥੇ ਹਾਜ਼ਰ ਹੋਏ ਨੇ ਤੇ ਉਹ ਕਹਿੰਦੇ ਉਹਨਾਂ ਵੱਲੋਂ ਕਹਿਣਾ ਹੈ ਕਿ ਜਿਹੜੇ ਆਮ ਆਦਮੀ ਪਾਰਟੀ ਦੀਆਂ ਸੇਵਾਵਾਂ ਜਿਹੜੀਆਂ ਦਿੱਤੀਆਂ ਜਾ ਰਹੀਆਂ ਨੇ, ਲੋਕ ਉਹਨਾਂ ਤੋਂ ਬਹੁਤ ਖੁਸ਼ ਨੇ। ਤੇ ਅਸੀਂ ਇਸ ਸੰਬੰਧੀ ਗੱਲ ਕਰਾਂਗੇ ਆਮ ਜਨਤਾ ਦੇ ਨਾਲ ਵੀ ਕਿ ਜਿਹੜੀਆਂ ਇਹ ਸਹੂਲਤਾਂ ਇਹ ਆਮ ਸਰਕਾਰ ਆਮ ਆਦਮੀ ਪਾਰਟੀ ਸਰਕਾਰ ਵੱਲੋਂ ਦਿੱਤੀਆਂ ਜਾ ਰਹੀਆਂ ਨੇ ਤੇ ਉਹਨਾਂ ਕਿੰਨਾ ਕੁ ਸ਼ਲਾਘਾਯੋਗ ਕਦਮ ਸੀ। ਹਾਂਜੀ ਸਰ, ਕੀ ਕਹਿਣਾ ਚਾਹੋਗੇ, ਕਿਉਂਕਿ ਤੁਸੀਂ ਵੀ ਬੜੀ ਲੰਬੀ ਕਤਾਰ ਦੇ ਵਿੱਚ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੇ, ਕਿਸ ਤਰ੍ਹਾਂ ਦਾ ਉਪਰਾਲਾ ਜਿਹੜਾ ਪੰਜਾਬ ਸਰਕਾਰ ਵੱਲੋਂ ਕੀਤਾ ਗਿਆ ਹੈ?
ਸਰ, ਬਹੁਤ ਟਾਈਮ ਲੱਗਾ ਹੋਇਆ, ਸਵੇਰ ਦੇ ਲੱਗੇ ਹੋਏ ਆ, ਹਜੇ ਤੱਕ ਹੁਣ ਵਾਰੀ ਆਉਣ ਲੱਗੀ ਹੈ।
ਹੂੰ ਹੂੰ ਨਹੀਂ, ਜਿਹੜਾ ਪੰਜਾਬ ਸਰਕਾਰ ਨੇ ਉਪਰਾਲਾ ਕੀਤਾ ਹੈ ਕਿੱਡਾ ਕੁ ਵਧੀਆ ਤੇ ਕਿੱਡਾ ਕੁ ਸ਼ਲਾਘਾਯੋਗ ਹੈ, ਕਿਉਂਕਿ ਇਹੀ ਕੰਮ ਕਰਾਉਣ ਵਾਸਤੇ ਤੁਹਾਨੂੰ ਇਹ ਇਹ ਦਫ਼ਤਰਾਂ ਦੇ ਵਿੱਚ ਜਾਣਾ ਪੈਂਦਾ ਸੀ ਤੇ ਉੱਥੇ ਖੱਜਲ ਖੁਆਰੀ ਹੁੰਦੀ ਸੀ, ਕੀ ਤੁਸੀਂ ਉਸ ਖੱਜਲ ਖੁਆਰੀ ਤੋਂ ਅੱਜ ਬਚੇ ਜੀ?
ਹਾਂਜੀ ਹਾਂਜੀ, ਉਹ ਖੱਜਲ ਖੁਆਰੀ ਤੋਂ ਬਚੇ ਹਾਂ ਜੀ। ਹਾਂਜੀ।
ਤੇ ਕੀ ਕਹਿਣਾ ਚਾਹੋਗੇ, ਕਿੰਨਾ ਕੁ ਵਧੀਆ ਉਪਰਾਲਾ ਹੈ?
ਉੱਦਾਂ ਤਾਂ ਬਹੁਤ ਵਧੀਆ, ਬਾਕੀ ਕੰਮ ਤਾਂ ਵਧੀਆ ਹੋ ਰਿਹਾ ਸਾਰਾ।
ਠੀਕ ਹੈ ਜੀ।
ਹਾਂਜੀ।
ਹੋਰ ਪੁੱਛਦੇ ਹਾਂ ਅਸੀਂ, ਜਾਣਦੇ ਹਾਂ। ਹਾਂਜੀ ਸਰ, ਕੀ ਕਹਿਣਾ ਚਾਹੋਗੇ ਤੁਸੀਂ?
ਬਹੁਤ ਵਧੀਆ। ਸਕੂਲ ਵਿੱਚ ਉਹਦਾ ਸਾਨੂੰ ਮਹੀਨੇ ਲੱਗ ਦੋ ਮਹੀਨੇ ਲੱਗ ਜਾਂਦੇ ਸੀ, ਅੱਜ ਚਲੋ ਟਾਈਮ 'ਤੇ ਟਾਈਮ ਹੁੰਦਾ ਪਿਆ ਵਾ ਸਕੂਲ ਕਰਕੇ ਬੱਚਾ।
ਜਿਸ ਤਰ੍ਹਾਂ ਜਿਸ ਤਰ੍ਹਾਂ ਮੈਂ ਵੇਖ ਰਿਹਾ ਕਿ ਤੁਸੀਂ ਇੱਕ ਸਿਕਿਉਰਿਟੀ ਗਾਰਡ ਦੀ ਨੌਕਰੀ ਕਰਦੇ ਜੇ, ਕਿ ਤੁਹਾਡੇ ਵਾਸਤੇ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਜਾਣਾ ਬੜਾ ਮੁਸ਼ਕਲ ਹੁੰਦਾ ਸੀਗਾ ਤੇ ਉੱਥੇ ਜਾ ਕੇ ਫਿਰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈਂਦਾ ਸੀ, ਅੱਜ ਕੀ ਸਮਝ ਰਹੇ ਜੇ?
ਉਹਦਾ ਸਾਨੂੰ ਟਾਈਮ ਨਹੀਂ ਮਿਲਦਾ, ਛੁੱਟੀ ਨਹੀਂ ਮਿਲਦੀ ਸੀ, ਪਰ ਉਹਨਾਂ ਨੂੰ ਅੱਜ ਟਾਈਮ ਕੱਢ ਕੇ ਮੌਕੇ 'ਤੇ ਕੰਮ ਹੁੰਦਾ ਪਿਆ ਵਾ। ਪਹਿਲਾਂ ਖਲੋਤੇ ਹੈਗੇ ਆ, ਟਾਈਮ ਕੱਢ ਕੇ ਆਏ ਆਪਣੇ ਵਾਸਤੇ ਬੜੀ ਮੁਸ਼ਕਲ ਵਾਸਤੇ, ਫਿਰ ਵੀ ਟਾਈਮ ਨਿਕਲਦਾ ਕੱਢਦੇ ਪਏ ਆ।
ਤੇ ਕਿੰਨਾ ਕਿਸ ਤਰ੍ਹਾਂ ਦਾ ਲੱਗ ਰਿਹਾ ਕਿ ਤੁਹਾਡਾ ਕੰਮ ਇੱਥੇ ਹੀ ਹੋ ਜਾਏਗਾ?
ਵੈਸੇ ਨੰਬਰ ਸਵੇਰੇ ਆਪਾਂ ਇੱਕ ਵਜੇ ਲੱਗੇ ਆ।
ਨਹੀਂ, ਗੱਲ ਗੱਲ ਸਮੇਂ ਦੀ ਨਹੀਂ ਵੀ ਕਿੰਨੇ ਵਜੇ ਦੇ ਲੱਗੇ, ਕਿਉਂਕਿ ਜ- ਜਦੋਂ ਤੁਸੀਂ ਦਫ਼ਤਰਾਂ 'ਚ ਜਾਂਦੇ ਸੀਗੇ, ਜਿਹੜੀ ਗੱਲ ਮੈਂ ਪੁੱਛ ਰਿਹਾ, ਕਿੰਨਾ ਕੁ ਵਧੀਆ ਉਪਰਾਲਾ ਹੈ?
ਵਧੀਆ ਵਾ ਜੀ।
ਹਾਂਜੀ ਭੈਣ ਜੀ, ਤੁਸੀਂ ਕੀ ਕਹਿਣਾ ਚਾਹੋਗੇ ਇਹਦੇ ਬਾਰੇ ਵੀ ਕਿੰਨਾ ਕੁ ਵਧੀਆ ਉਪਰਾਲਾ ਜਿਹੜਾ ਆਮ ਆਦਮੀ ਪਾਰਟੀ?
ਬਹੁਤ ਵਧੀਆ, ਬਹੁਤ ਵਧੀਆ ਭਾਜੀ। ਉਸ ਤਰ੍ਹਾਂ ਦੋ ਦੋ ਢਾਈ ਢਾਈ ਹਜ਼ਾਰ ਰੁਪਈਆ ਮੰਗਦੇ ਆ ਬਣਾਉਣ ਅੱਗੇ, ਔਨਲਾਈਨ ਜਿਸ ਤਰ੍ਹਾਂ ਬਣਾਉਣ ਡਏ ਆ। ਬਹੁਤ ਵਧੀਆ ਲੱਗਾ ਸਾਨੂੰ ਤੇ ਅਸੀਂ ਸਵੇਰੇ ਬਣਵਾ ਕੇ ਗਏ ਆ, ਅਸੀਂ ਦੂਜੀ ਵਾਰ ਆਏ ਆ ਆਪਣੀ ਬੇਟੀ ਦਾ ਜਨਮ ਦਿਨ ਜਨਮ ਸਰਟੀਫਿਕੇਟ ਬਣਵਾਉਣ ਲਈ। ਬਹੁਤ ਵਧੀਆ।
ਤੇ ਕੀ ਸਮਝਦੇ ਜੇ ਕਿ ਜਿਹੜੀ ਆਮ ਆਦਮੀ ਪਾਰਟੀ ਜੇ ਇਸ ਵੇਲੇ ਕੰਮ ਕਰ ਰਹੀ ਹੈ, ਉਹ ਵਧੀਆ ਕਰ ਰਹੀ ਹੈ?
ਹਾਂਜੀ, ਬਹੁਤ ਵਧੀਆ ਜੋ। ਵੇਖੋ ਕਿ ਜਿਹਨੇ ਟਾਈਮ ਸਾਰਨਾ, ਹਰ ਇੱਕ ਦਾ ਟਾਈਮ ਮੌਕੇ ਤੇ ਚੀਜ਼ ਬਣ ਜੂਗੀ, ਉਹਦੇ ਵਾਸਤੇ ਤਾਂ ਬਹੁਤ ਵਧੀਆ ਵਾ।
ਜੀ।
ਹਾਂਜੀ, ਸ਼ੁਕਰੀਆ ਅਦਾ ਵਾ।
ਕਿਹੜੇ ਕਿਹੜੇ ਕੰਮ ਲਈ ਤੁਸੀਂ ਇੱਥੇ ਪਹੁੰਚੇ?
ਜਨਮ ਤਰੀਕ ਬਣਾਉਣ ਵਾਸਤੇ।
ਜਨਮ ਤਰੀਕ ਜਿਹੜਾ ਸੀਗਾ, ਉਹ ਇੱਕ ਅਜਿਹਾ ਮਹਿਕਮਾ ਸੀਗਾ ਕਿ ਜਿੱਥੇ ਜਾ ਕੇ ਲੋਕਾਂ ਨੂੰ ਕਈ ਕਈ ਪ੍ਰਕਾਰ ਦੇ ਇਹ ਕਈ ਕਈ ਧੱਕੇ ਖਾਣੇ ਪੈਂਦੇ ਸੀਗੇ, ਤੇ ਅੱਜ ਇੱਥੇ ਤੁਹਾਡਾ ਘਰ ਬੈਠੇ ਹੀ ਬਣ ਰਿਹਾ, ਕਿ ਇਹ ਕੀ ਕੀ ਸਮਝਦੇ?
ਬਹੁਤ ਵਧੀਆ ਸਾਨੂੰ ਤੇ ਲੱਗਾ ਵਾ ਕਿ ਅਸੀਂ ਤੇ ਜਾਣ ਜੋਗਾ ਹੁੰਦਾ ਨਹੀਂ, ਟਾਈਮ ਨਹੀਂ ਹੁੰਦਾ, ਟਾਈਮ ਵੇਸਟ ਹੁੰਦਾ, ਉਹ ਬਚ ਗਿਆ ਵਾ। ਤੇ ਸਵੇਰੇ ਆਏ ਹੀ, ਹੁਣ ਫੇਰ ਆਪਣਾ ਕੰਮ ਵੀ ਕਰ ਲਿਆ ਵਾ ਤੇ ਆਹ, ਮਸਲਾ ਹੱਲ ਵੀ ਹੋ ਗਿਆ।
ਠੀਕ ਹੈ। ਇਹ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਜੇ, ਇਹ ਜਨਮ ਤੇ ਮੌਤ ਦੇ ਸਰਟੀਫਿਕੇਟ ਦੀਆਂ ਨੇ, ਤੇ ਜੇ ਇਹ ਜਨਮ ਤੇ ਮੌਤ ਦਾ ਸਰਟੀਫਿਕੇਟ ਲੈਣ ਵਾਸਤੇ ਲੋਕਾਂ ਨੂੰ ਭਾਰੀ ਮੁਸ਼ਕਲਾਂ ਦਾ ਜਿਹੜਾ ਸੀਗਾ ਸਾਹਮਣਾ ਕਰਨਾ ਪੈਂਦਾ ਸੀਗਾ, ਤੇ ਅੱਜ ਇਹ ਲੋਕ ਜਿਹੜੇ ਨੇ ਇਹ ਇੱਥੇ ਪਹੁੰਚੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਇੱਥੇ ਜਿਹੜਾ, ਹਾਂਜੀ ਸਰ, ਕੀ ਕਹੋਗੇ ਤੁਸੀਂ ਇੱਥੇ ਅੱਜ ਆਏ?
ਨਹੀਂ ਜੀ, ਬਹੁਤ ਵਧੀਆ ਜੀ, ਸਰਕਾਰ ਵੱਲੋਂ ਬੜਾ ਵਧੀਆ ਉਪਰਾਲਾ ਕੀਤਾ ਗਿਆ ਜੀ।
ਹਾਂਜੀ।
ਹਾਂਜੀ।
ਤੇ ਇਹ ਜਨਮ ਤੇ ਮੌਤ ਦਾ ਸਰਟੀਫਿਕੇਟ ਲੈਣ ਵਾਸਤੇ ਬੜੀਆਂ ਖੱਜਲ ਖੁਆਰੀਆਂ ਦਾ ਸਾਹਮਣਾ ਕਰਨਾ ਪੈਂਦਾ ਸੀਗਾ, ਪਰ ਅੱਜ ਇੱਥੇ ਮੌਕੇ ਦੇ ਉੱਤੇ ਹੀ ਫਾਰਮ ਭਰੇ ਜਾ ਰਹੇ ਆ, ਮੌਕੇ ਤੇ ਨਿਪਟਾਰਾ ਕੀਤਾ
ਨਹੀਂ ਜੀ, ਇਹ ਜੀ ਬਹੁਤ ਵਧੀਆ ਸਰਕਾਰ ਨੇ ਜਿਹੜਾ ਇਹ ਉਪਰਾਲਾ ਜੀ ਬਹੁਤ ਵਧੀਆ। ਪਹਿਲਾਂ ਤੇ ਵਿਚਾਰੇ ਦਫ਼ਤਰਾਂ ਦੇ ਚੱਕਰ ਮਾਰ ਮਾਰ ਲੋਕੀ ਥੱਕ ਜਾਂਦੇ, ਕੰਮ ਹੁੰਦੇ ਨਹੀਂ। ਹੁਣ ਇਹ ਬਹੁਤ ਵਧੀਆ ਉਪਰਾਲਾ ਜੀ, ਇੱਥੇ ਲੋਕਾਂ ਨੂੰ ਘਰੇ ਬੈਠੇ ਸਹੂਲਤ ਮਿਲਦੀ ਪਈ ਹੈ। ਬਹੁਤ ਵਧੀਆ।
ਜੀ। ਇਹ ਸਨ ਇਲਾਕਾ ਵਾਸੀ ਜਿਨ੍ਹਾਂ ਨੇ ਇਹ ਗੱਲ ਕੀਤੀ ਹੈ ਕਿ ਜਿੱਥੇ ਪੰਜਾਬ ਸਰਕਾਰ ਵੱਲੋਂ ਜਿਹੜੀਆਂ ਸਹੂਲਤਾਂ ਘਰ ਘਰ ਪਹੁੰਚਾਈਆਂ ਗਈਆਂ ਨੇ ਤੇ ਉਸ ਦੇ ਨਾਲ ਵੱਡੀਆਂ ਸਹੂਲਤਾਂ ਜਿਹੜੀਆਂ ਨੇ ਉਹ ਆਮ ਵਰਗ ਨੂੰ ਮਿਲੀਆਂ ਨੇ, ਤੇ ਅੱਜ ਲੋਕ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਦੇ ਕੰਮਾਂ ਤੋਂ ਖੁਸ਼ ਨੇ। ਅੰਮ੍ਰਿਤਸਰ ਤੋਂ ਮੁਕੇਸ਼ ਦੇ ਨਾਲ ਜਤਿੰਦਰ ਸਿੰਘ ਦੀ ਰਿਪੋਰਟ।